ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਜਿਹੜੇ ਚਿੱਟੇ ਦੇ ਵਪਾਰੀ ਨੇ, ਤੁਹਾਨੂੰ ਖੁਸ਼ਖਬਰੀ ਦੇ ਦਈਏ ਵੀ ਤੁਹਾਡੀ ਕਤਾਰ ਵਿੱਚ ਵਾਧਾ ਹੋਣ ਲੱਗਾ। ਤੁਹਾਡੀ ਕਤਾਰ ਵਿੱਚ ਇੱਕ ਨਸ਼ਾ ਤਸਕਰ ਦੀ ਗਿਣਤੀ ਹੋਰ ਵਧਣ ਲੱਗੀ ਹੈ। ਬੈਰਕ ਵਿੱਚ ਵੀ ਗਿਣਤੀ ਸ਼ਾਇਦ ਹੋਰ ਵੱਧ ਜੂਗੀ ਪੰਜ ਚਾਰ ਦਿਨਾਂ ਵਿੱਚ, ਵੱਧ ਤੋਂ ਵੱਧ ਇੱਕ ਹਫ਼ਤੇ ਵਿੱਚ। ਸੁਖਪਾਲ ਖਹਿਰਾ ਸਾਹਿਬ, ਉਹਨਾਂ ਦੀ ਜ਼ਮਾਨਤ ਜਿਹੜੀ ਹੈ ਅਗਾਊਂ ਵਧਾ ਕਹਿੰਦੇ ਹੁੰਦੇ ਆ ਉਹਨੂੰ, ਪਟੀਸ਼ਨ ਪਾਈ ਸੀ, ਉਹ ਮਾਨਯੋਗ ਹਾਈ ਕੋਰਟ ਨੇ ਰੱਦ ਕਰ ਦਿੱਤੀ, ਖਾਰਜ ਕਰ ਦਿੱਤੀ। ਕਿਉਂ ਕੀਤੀ? ਸਬੂਤ ਇੰਨੇ ਇਕੱਠੇ ਕਰ ਲਏ ਉਹਨਾਂ ਨੇ, ਜੱਜ ਸਾਹਿਬ ਕਹਿੰਦੇ ਹੁਣ ਜ਼ਮਾਨਤ ਦਿੱਤੀ ਨਹੀਂ ਜਾ ਸਕਦੀ, ਹੁਣ ਕੇਸ ਚੱਲੂਗਾ, ਹੁਣ ਤਾਂ ਵਕੀਲਾਂ ਦੀ ਬਹਿਸ ਹੋਊਗੀ। ਅੱਛਾ ਵੀ ਇਹ ਰਗੜਿਆ ਕਿਹਨੇ ਹੈ, ਇੱਥੇ ਥੋੜ੍ਹੀ ਜਿਹੀ ਗੌਰ ਕਰ ਲਈਏ। ਮੈਂ ਨਾ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ। ਮੈਂ ਇਹ ਜਿਹੜੀ ਗੱਲ ਕਹਿਣ ਲੱਗਾ ਨਾ ਅੱਜ, ਇਹ ਆਪਣੇ ਪਰਿਵਾਰ ਵਿੱਚ ਵੀ ਮੈਂ ਆਪਣੇ ਬੱਚਿਆਂ ਨੂੰ ਬਹੁਤ ਵਾਰੀ ਕਹੀ ਹੈ। ਆ ਜਿਹੜਾ ਗੂਗਲ ਪੇ ਚੱਲਦਾ ਨਾ, ਤੁਹਾਥੋਂ ਕਈ ਵਾਰੀ ਬੰਦੇ ਧੋਖੇ ਨਾਲ ਕਹਿਣਗੇ ਵੀ ਆਹ ਲੈ ਲਓ ਜੀ ਹਜ਼ਾਰ ਰੁਪਈਆ, ਮੈਨੂੰ ਗੂਗਲ ਪੇ ਕਰ ਦਿਓ ਜਾਂ ਫਲਾਣੇ ਬੰਦੇ ਨੂੰ ਕਰ ਦਿਓ। ਇਹਨਾਂ ਚੀਜ਼ਾਂ ਤੋਂ ਬਚਿਆ ਕਰੋ। ਤੁਸੀਂ ਕਿਸੇ ਦੁਕਾਨ ਤੇ ਗੂਗਲ ਪੇ ਕਰਦੇ ਹੋ, ਉਹਦਾ ਸਬੂਤ ਹੈ ਤੁਹਾਡੇ ਕੋਲ। ਤੁਸੀਂ ਕਿਸੇ ਆਪਣੇ ਖਾਸ ਬੰਦੇ ਨੂੰ ਕਰਦੇ ਹੋ, ਉਹਦਾ ਵੀ ਤੁਹਾਡੇ ਕੋਲ ਸਬੂਤ ਹੈ। ਕਿਸੇ ਕੰਪਨੀ ਨੂੰ, ਕਿਸੇ ਕੰਮ ਵਾਲੇ ਨੂੰ ਕਰਦੇ ਹੋ, ਉਹਦਾ ਤੁਹਾਡੇ ਕੋਲੇ ਸਬੂਤ ਹੈ। ਰਾਹ ਤੁਰੇ ਜਾਂਦੇ ਬੰਦੇ ਨੂੰ ਤੁਸੀਂ ਮਾੜੀ ਮੋਟੀ ਜਾਣ ਪਛਾਣ ਵੀ ਨਾ ਹੋਵੇ, ਤੁਸੀਂ ਗੂਗਲ ਪੇ ਕਰਦੇ ਹੋ, ਗੂਗਲ ਪੇ ਕਰਦੇ ਹੋ, ਤੁਹਾਨੂੰ ਉਹ ਫਸਾ ਸਕਦਾ ਹੈ। ਹੁਣ ਇਹ ਜਿਹੜਾ ਕੇਸ ਖਹਿਰਾ ਸਾਹਿਬ ਦਾ ਆਇਆ, ਇਹਦੇ ਵਿੱਚ ਕੀ ਹੋਇਆ? ਜਿਹੜਾ ਉਹ ਜੋਗਾ ਸਿੰਘ ਫੜਿਆ ਨਾ, ਉਹਦੇ ਅਕਾਊਂਟ ਵਿੱਚੋਂ ਬਹੁਤ ਬੰਦਿਆਂ ਨੂੰ ਟ੍ਰਾਂਜੈਕਸ਼ਨਾਂ ਹੋਈਆਂ ਗੂਗਲ ਪੇ ਰਾਹੀਂ, ਬਹੁਤ ਜ਼ਿਆਦਾ। ਤੇ ਹੁਣ ਉਹ ਟ੍ਰਾਂਜੈਕਸ਼ਨਾਂ ਜਿਹੜੀਆਂ ਹੋਈਆਂ ਨੇ ਬੈਂਕ ਵਿੱਚੋਂ, ਉਹ ਖਹਿਰਾ ਸਾਹਿਬ ਵੱਲ ਵੀ ਜਾਂਦੀਆਂ ਨੇ ਤੇ ਮਜੀਠੀਆ ਸਾਹਿਬ ਵੱਲ ਵੀ ਜਾਂਦੀਆਂ ਨੇ। ਹੁਣ ਜਿਹੜਾ ਵਿਜੀਲੈਂਸ ਹੈਗਾ, ਉਹਨਾਂ ਨੇ ਇਹ ਤਾਰਾਂ ਜੋੜੀਆਂ ਨੇ। ਜੇ ਤਾਰਾਂ ਜੋੜੀਆਂ, ਫਿਰ ਇਹ ਗੂਗਲ ਪੇ ਦੋ ਚਾਰ ਹਜ਼ਾਰ ਦਾ ਨਹੀਂ, ਫਿਰ ਅਕਾਊਂਟਾਂ ਦੇ ਵਿੱਚ ਕਰੋੜਾਂ ਰੁਪਈਆ ਸ਼ੋਅ ਹੋ ਗਿਆ।
ਹੁਣ ਕਰੋੜਾਂ ਰੁਪਏ ਜਿਹੜਾ ਸ਼ੋਅ ਹੋਇਆ, ਉਹ ਕੋਈ ਕਾਰੋਬਾਰ ਦਾ ਸਬੂਤ ਨਹੀਂ ਹੈਗਾ, ਕਿਸੇ ਹੋਟਲ ਦਾ ਬਿੱਲ, ਕਿਸੇ ਦੁਕਾਨ ਦਾ ਬਿੱਲ ਨਹੀਂ ਹੈਗਾ। ਇਹ ਉਹਨਾਂ ਲੋਕਾਂ ਨੂੰ ਪੇ ਪੇ ਕੀਤੇ ਹੋਏ ਪੈਸੇ ਜਿਹੜੇ ਚਿੱਟੇ ਦੇ ਵਪਾਰੀ ਹੈ, ਜਿਹੜੇ ਕੋਈ ਜੇਲ੍ਹਾਂ ਵਿੱਚ ਬੈਠੇ ਹੈ, ਕੁਝ ਭਗੌੜੇ ਹੋਏ ਨੇ, ਕੁਝ ਬਾਹਰ ਬੂਰ ਭੱਜ ਗਏ। ਇਹ ਉਹਨਾਂ ਬੰਦਿਆਂ ਦੇ ਅਕਾਊਂਟਾਂ ਵਿੱਚ ਟ੍ਰਾਂਜੈਕਸ਼ਨਾਂ ਹੋਈਆਂ ਨੇ। ਤੇ ਇਹ ਤਾਰਾਂ ਜੁੜੀਆਂ ਕਿਵੇਂ? ਜਿਹੜਾ ਜੋਗਾ ਸਿੰਘ ਫੜਿਆ ਉਹਦੇ ਰਾਹੀਂ ਜੁੜੀਆਂ ਨੇ। ਮਤਲਬ ਇਹ ਕਹਿ ਲਓ ਹੁਣ ਵੀ ਚਮਕੀਲਾ ਸਾਹਿਬ ਦੀ ਗੱਲ ਸੱਚੀ ਹੋ ਗਈ, ਜਿਹੜਾ ਬੈਲੀ ਸੀ ਨਾ ਚੋਟੀ ਦਾ, ਤੇ ਉਹ ਵੀ ਹੁਣ ਸਮਝੋ ਰਗੜਿਆ ਗਿਆ। ਵੈਸੇ ਉਹਨਾਂ ਨੇ ਕੁਝ ਹੋਰ ਕਿਹਾ, ਮਤਲਬ ਖਹਿਰਾ ਸਾਹਿਬ ਵੀ ਹੁਣ ਰਗੜੇ ਗਏ, ਰਗੜੇ ਜਾਣਗੇ ਚੰਗੀ ਤਰ੍ਹਾਂ। ਔਰ ਮੈਂ ਜਿਹੜੀ ਹੁਣ ਲਾਸਟ ਗੱਲ ਕਰਨੀ ਉਹਦੇ ਵੱਲ ਥੋੜਾ ਜਿਹਾ ਧਿਆਨ ਦਿਓ। ਅੱਜ ਇੱਕ ਕਲਿੱਪ ਭੇਜੀ ਕਿਸੇ ਬੰਦੇ ਨੇ, ਉਹ ਬੀਬੀ ਪਿੱਟਦੀ ਹੈ, ਉਹਦਾ ਮੁੰਡਾ ਮਰ ਗਿਆ। ਤੇ ਜੇ ਤੁਸੀਂ ਉਹ ਸੁਣਨੀ ਹੋਵੇ ਵੀਡੀਓ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਉਹਦਾ ਲਿੰਕ ਦੇ ਦੂੰਗਾ। ਉਹ ਬੀਬੀਆਂ ਪਿੱਟਦੀਆਂ ਕਹਿੰਦੀਆਂ ਬਾਦਲਾਂ ਦਾ ਬੇੜਾ ਬਹਿ ਜੇ, ਮਜੀਠੀਏ ਦਾ ਬੇੜਾ ਬਹਿ ਜੇ, ਖਹਿਰੇ ਦਾ ਬੇੜਾ ਬਹਿ ਜੇ, ਇਦਾਂ ਪਿੱਟਦੀਆਂ ਨੇ। ਮਤਲਬ ਵੀ ਇਹਨਾਂ ਨੇ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਉਹ ਇਦਾਂ ਕਹਿ ਕੇ ਪਿੱਟ ਰਹੀਆਂ ਨੇ। ਤੇ ਹੁਣ ਐਵੇਂ ਤਾਂ ਕਿਸੇ ਨੂੰ ਕੋਈ ਪਿੱਟਦਾ ਨਹੀਂ। ਤੁਸੀਂ ਕਿਸੇ ਬੰਦੇ ਨੂੰ ਬਿਨਾਂ ਮਦਦ ਤੋਂ ਪਿੱਟ ਨਹੀਂ ਸਕਦੇ, ਇਹ ਸੱਚਾਈ ਹੈ। ਔਰ ਜਿਹਦਾ ਕੋਈ ਮਰਿਆ ਹੁੰਦਾ ਉਹੀ ਬੰਦਾ ਪਿੱਟਦਾ ਹੁੰਦਾ। ਅੱਜ ਜਦੋਂ ਮਰਗ ਹੁੰਦੀ ਹੈ ਨਾ, ਤੁਸੀਂ ਦੇਖਿਆ ਹੋਣਾ ਜਿਹੜੀਆਂ ਬੀਬੀਆਂ ਅਫਸੋਸ ਕਰਨ ਵਾਸਤੇ ਜਾਂਦੀਆਂ ਨੇ, ਜਿਹਦਾ ਮਰਿਆ ਹੁੰਦਾ ਉਹਨਾਂ ਦੇ ਘਰੇ ਬੈਠੀਆਂ ਹੋਣਗੀਆਂ, ਪਰ ਰੋਂਦੀਆਂ ਨੇ ਆਪਣੇ ਨੂੰ ਚੇਤੇ ਕਰਕੇ। ਮਤਲਬ ਕਿ ਦੁੱਖ ਆਪਣੇ ਦਾ ਹੀ ਹੁੰਦਾ, ਬੇਗਾਨੇ ਦਾ ਦੁੱਖ ਨਹੀਂ ਹੁੰਦਾ। ਹੁਣ ਜਿਹੜੀਆਂ ਬੀਬੀਆਂ ਪਿੱਟਦੀਆਂ ਨੇ ਕਿ ਬਾਦਲਾਂ ਦਾ ਬੇੜਾ ਬਹਿ ਜੇ, ਸੁਖਬੀਰ ਦਾ ਬੇੜਾ ਬਹਿ ਜੇ, ਇਹਨਾਂ ਨੇ ਚਿੱਟਾ ਵਿਕਾਇਆ, ਚਿੱਟੇ ਨਾਲ ਸਾਡੇ ਮੁੰਡੇ ਮਰ ਗਏ, ਇਹਦਾ ਮਤਲਬ ਇਹ ਗੱਲ ਸੱਚੀ ਹੈ। ਹੁਣ ਜਿਹੜੀਆਂ ਇਹ ਤਾਰਾਂ ਜੁੜੀਆਂ ਨੇ, ਜੋਗਾ ਸਿੰਘ ਨੇ ਜੋੜੀਆਂ ਨੇ, ਇਹਦੇ ਵਿੱਚ ਉਹ ਬੰਦੇ ਵੀ ਹੈ ਜਿਹੜੇ ਬੰਦੇ ਵੀਹ ਵੀਹ ਪੰਦਰਾਂ ਪੰਦਰਾਂ ਹਜ਼ਾਰ ਦਾ ਚਿੱਟਾ ਖਰੀਦਣ ਵਾਲੇ ਸੀ, ਉਹਨਾਂ ਨੇ ਬੈਂਕ ਰਾਹੀਂ ਜਾਣੀ ਕਿ ਅਕਾਊਂਟ ਰਾਹੀਂ ਉਹ ਪੈਸੇ ਟ੍ਰਾਂਜੈਕਸ਼ਨ ਕੀਤੇ ਹੋਏ ਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਕਿਉਂ ਫਸਿਆ ਇਹ। ਜਿਹੜੇ ਖਹਿਰਾ ਸਾਹਿਬ ਬੁੜਕ ਬੁੜਕ ਕੇ ਬੋਲਦੇ ਸੀ ਨਾ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ, ਅੱਗੇ ਤੁਸੀਂ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ, ਤੇ ਹੁਣ ਬੋਲ ਕੇ ਦਿਖਾਉਣ, ਸਾਹ ਕੱਢ ਕੇ ਦਿਖਾਉਣ। ਹੁਣ ਗੇੜੇ ਮਾਰਦਾ ਫਿਰਦਾ। ਮਾਨਯੋਗ ਹਾਈ ਕੋਰਟ ਅਦਾਲਤ ਨੇ ਜਿਹੜੀ ਪਟੀਸ਼ਨ ਪਾਈ ਸੀ ਜ਼ਮਾਨਤ ਦੀ ਅਰਜ਼ੀ ਵਾਸਤੇ, ਉਹ ਰੱਦ ਕਰ ਦਿੱਤੀ ਹੈ, ਕਿਉਂਕਿ ਅਗਲੇ ਕੋਲ ਸਬੂਤ ਇੰਨੇ ਬਾਕੀ। ਵਿਜੀਲੈਂਸ ਨੇ ਹੱਥ ਇਹਨਾਂ ਬੰਦਿਆਂ ਨੂੰ ਇਸ ਤਰੀਕੇ ਨਾਲ ਪਾਇਆ ਵੀ ਜਾਲ ਇਹੋ ਜਿਹਾ ਬੁਣਿਆ ਵੀ ਉਹ ਜਾਲ ਵਿੱਚ ਉਹ ਨਿਕਲ ਨਹੀਂ ਸਕਦੇ।
ਹੁਣ ਤਾਂ ਇਹ ਕਹਿ ਲਈਏ ਵੀ ਅਰੈਸਟ ਛੇਤੀ ਹੋ ਜਾਣੀ, ਫਿਰ ਬਸ ਪੇਸ਼ੀ ਹੋਣੀ ਹੈ, ਉਹ ਤੋਂ ਬਾਅਦ ਵਿੱਚ ਪੰਜ ਸੱਤ ਦਿਨਾਂ ਦਾ ਰਿਮਾਂਡ ਮਿਲੂ, ਫਿਰ ਮੂਧਾ ਪਾ ਕੇ ਪਟਾ ਫੇਰਿਆ ਜਾਊ, ਫਿਰ ਦੱਸਣਗੇ ਵੀ ਆਹ ਜੋਗਾ ਸਿੰਘ ਨੇ ਜੋ ਕਿਹਾ ਸੀ ਇਹ ਸਹੀ ਹੈ। ਇਹ ਬਾਹਰ ਆ ਕੇ ਭਾਵੇਂ ਬੜ੍ਹਕਾਂ ਮਾਰੀ ਜਾਵੇ, ਲੀਡਰਾਂ ਦਾ ਇਹ ਰਵੱਈਆ ਹੁੰਦਾ, ਅੰਦਰ ਕਹਿਣਗੇ ਹਾਂਜੀ ਹੋ ਗਈ ਗਲਤੀ, ਤੁਸੀਂ ਲੈ ਲਓ ਦੋ ਚਾਰ ਕਰੋੜ, ਮੈਨੂੰ ਛੱਡ ਦਿਓ। ਹੁਣ ਸੌਦਾ ਹੁੰਦਾ ਨਹੀਂ ਅੰਦਰ, ਕਿਉਂਕਿ ਜਿਹੜੇ ਅਫਸਰ ਨੇ ਉਹਨਾਂ ਨੂੰ ਪਤਾ ਹੈ ਵੀ ਪਹਿਲਾਂ ਆਹ ਐਸਐਸਪੀ ਜਿਹੜੇ ਫੇਕ ਐਨਕਾਊਂਟਰ ਵਿੱਚ ਅੰਦਰ ਗਏ ਨੇ ਵੀ ਰਗੜੇ ਜਾਵਾਂਗੇ ਅਸੀਂ। ਹੁਣ ਵਾਲਾ ਰਿਸ਼ਵਤ ਰਿਸ਼ਵਤ ਲੈਣ ਤੋਂ ਡਰਦਾ ਹੈ। ਬਈ ਸੌਦਾ ਤਾਂ ਇਹ ਕਰਨ ਨੂੰ ਕਾਹਲੇ ਨੇ ਵੀ ਦੋ ਚਾਰ ਕਰੋੜ ਰੁਪਏ ਦੇ ਕੇ ਖਹਿੜਾ ਛੁੱਟੇ, ਪਰ ਨਹੀਂ ਹੋਣਾ ਨਹੀਂ। ਅਗਲੇ ਪਟਾ ਫੇਰ ਕੇ ਪੁੱਛਣਗੇ ਵੀ ਦੱਸ ਕਿੰਨੇ ਕਰੋੜ ਕਮਾਏ ਨੇ ਚਿੱਟੇ ਵਿੱਚੋਂ। ਇਹ ਕਹੂਗਾ ਤਾਂ ਜ਼ਰੂਰ ਵੀ ਦੋ ਚਾਰ ਸੌ ਕਰੋੜ ਕਮਾਇਆ, ਤੁਸੀਂ ਵੀਹ ਕਰੋੜ ਲੈ ਲਓ, ਕਹੂਗਾ ਤਾਂ ਜ਼ਰੂਰ, ਪਰ ਅਗਲੇ ਨੇ ਮੰਨਣਾ ਨਹੀਂ, ਕਿਉਂਕਿ ਜਿਨ੍ਹਾਂ ਦੀ ਸਰਕਾਰ ਹੈ ਤੇ ਉਹਨਾਂ ਨੇ ਅਫਸਰਸ਼ਾਹੀ ਨੂੰ ਖਿੱਚਿਆ ਹੋਇਆ ਵੀ ਸਤਾਈ ਚ ਦੁਬਾਰਾ ਸਰਕਾਰ ਫੇਰ ਬਣਾਉਣੀ ਆ ਭਾਈ, ਅਸੀਂ ਉਦੋਂ ਬਾਅਦ ਤੁਹਾਨੂੰ ਖੁੱਲ੍ਹ ਦੇ ਦਿਆਂਗੇ, ਹੁਣ ਨਾ, ਹੁਣ ਤੁਸੀਂ ਸਾਡੇ ਮੁਤਾਬਕ ਛਿੱਤਰ ਫੇਰੋ, ਇਹਨਾਂ ਦੇ ਫੜ ਕੇ ਅੰਦਰ ਸੁੱਟੋ, ਹੁਣ ਇਦਾਂ ਚੱਲਣਾ। ਚਲੋ ਗੱਲ ਮੁਕਾਈਏ ਜੀ ਵੀ ਖਹਿਰਾ ਸਾਹਿਬ ਦੀ ਗਰਦਨ ਤੇ ਜਿਹੜੀ ਤਲਵਾਰ ਲਟਕਦੀ ਸੀ, ਸ਼ਾਇਦ ਹੁਣ ਉਹ ਗਰਦਨ ਤੇ ਟਿਕ ਗਈ ਹੈ ਤਲਵਾਰ। ਹੁਣ ਜਾਂ ਇੱਧਰ ਜਾਂ ਉੱਧਰ, ਉਹ ਜਿਵੇਂ ਕਹਿੰਦੇ ਨੇ ਖਰਬੂਜਾ ਛੁਰੀ ਤੇ ਡਿੱਗੂ ਤਾਂ ਵੀ ਕੱਟਿਆ ਜਾਊ, ਛੁਰੀ ਖਰਬੂਜੇ ਤੇ ਡਿੱਗੂ ਤਾਂ ਵੀ ਖਰਬੂਜਾ ਕੱਟਿਆ ਜਾਊ। ਜਾਣੀ ਕਿ ਖਹਿਰਾ ਸਾਹਿਬ ਫਸ ਚੁੱਕਿਆ। ਫਸਾਇਆ ਕਿਹਨੇ? ਜੋਗਾ ਸਿੰਘ ਨੇ। ਜੋਗਾ ਸਿੰਘ ਕਿੱਥੋਂ ਫੜਿਆ? ਏਅਰਪੋਰਟ ਤੋਂ। ਇਹ ਜੋਗਾ ਸਿੰਘ ਹੈ ਕੌਣ ਹੈ? ਜਿਹੜਾ ਕਰੋੜਾਂ ਦੇ ਬੈਗ ਧਰ ਕੇ ਗੱਡੀ ਵਿੱਚ ਕਿਤੇ ਖਹਿਰਾ ਸਾਹਿਬ ਦੀ ਕੋਠੀ ਜਾਂਦੇ ਸੀ, ਕਿਤੇ ਮਜੀਠੀਆ ਸਾਹਿਬ ਦੀ ਕੋਠੀ ਜਾਂਦੇ ਸੀ। ਕਿਉਂਕਿ ਡੀਲਰ ਜਿਹੜੇ ਨੇ ਨਾ, ਉਹਨਾਂ ਨੂੰ ਥੋੜੀ ਪਤਾ ਹੁੰਦਾ ਵੀ ਇਹ ਅਕਾਲੀ ਹੈ, ਵੀ ਇਹ ਕਾਂਗਰਸੀ ਹੈ। ਹੁਣ ਪੀਜੇ ਵਾਲੇ ਤੁਸੀਂ ਆਰਡਰ ਕਰ ਦਿਓ, ਜਿਹਨੇ ਫੋਨ ਕਰਕੇ ਆਰਡਰ ਕਰਤਾ ਉਹਨੇ ਆਰਡਰ ਲੈ ਕੇ ਪਹੁੰਚ ਹੀ ਜਾਣਾ, ਉਹਨੂੰ ਕੀ ਪਤਾ ਹੁੰਦਾ ਵੀ ਇਹ ਘਰ ਕਿਹਦਾ। ਉਹਨੇ ਤਾਂ ਪੈਸੇ ਲੈਣੇ ਹੁੰਦੇ ਆ, ਡਿਲੀਵਰੀ ਦੇ ਕੇ ਪੈਸੇ ਲੈ ਕੇ ਅਗਲੇ ਨੇ ਵਾਪਸ ਆ ਜਾਣਾ ਹੁੰਦਾ। ਉਹੀ ਗੱਲ ਡਰੱਗ ਡੀਲਰਾਂ ਦੀ ਸੀ, ਬਸ ਇਹਨਾਂ ਤੇ ਪੈਸੇ ਚਾਹੀਦੇ ਹੁੰਦੇ ਸੀ, ਕੀ ਪਤਾ ਵੀ ਕਿਹਦਾ ਘਰ ਹੈ, ਇੰਨਾ ਚਿੱਟਾ ਵੇਚਿਆ ਇੰਨੇ ਕਰੋੜ ਬਣ ਗਿਆ, ਚਲੋ ਵੀ ਇਹ ਬੈਗ ਖਹਿਰਾ ਸਾਹਿਬ ਦੇ ਘਰ, ਆਹ ਬੈਗ ਮਜੀਠੀਆ ਸਾਹਿਬ ਦੇ ਘਰ, ਆਹ ਬੈਗ ਫਲਾਣੇ ਦੇ ਘਰ, ਇਹ ਪਤਾ ਹੀ ਹੈ ਜੀ। ਜਾਣੀ ਕਿ ਵੀ ਹੁਣ ਤਲਵਾਰ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਰੱਖੀ ਹੈ ਧੌਣ ਤੇ। ਹੁਣ ਮੈਂ ਆਪਣੇ ਵੱਲੋਂ ਗੱਲ ਕਹਿ ਦਿਆਂ, ਇਹ ਤਾਂ ਇਹਨਾਂ ਦੀਆਂ ਕਰਤੂਤਾਂ ਸੀ। ਮੇਰੇ ਵੱਲੋਂ ਗੱਲ ਇਹ ਹੈ ਵੀ ਪੰਜਾਬ ਨੂੰ ਜਿਨ੍ਹਾਂ ਨੇ ਬਰਬਾਦ ਕੀਤਾ, ਉਹ ਖਹਿਰਾ ਹੋਵੇ, ਮਜੀਠੀਆ ਖਤੀੜ ਹੋਵੇ, ਕੋਈ ਹੋਰ ਹਰਾਮਖੋਰ ਹੋਵੇ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ ਵੀਹ ਤੀਹ ਸਾਲ ਲਈ ਅੰਦਰ ਹੋਣ, ਇਹ ਬਾਹਰ ਆਉਣੇ ਨਹੀਂ ਚਾਹੀਦੇ। ਜੇ ਦੋ ਚਾਰ ਗ੍ਰਾਮ ਚਿੱਟੇ ਵਾਲਾ ਇੱਕ ਬੰਦਾ ਜੇਲ੍ਹ ਦੇ ਵਿੱਚ ਪੰਜ ਸੱਤ ਮਹੀਨੇ ਲਾ ਸਕਦਾ ਹੈ, ਤਾਂ ਇਹਨਾਂ ਤਾਂ ਫਿਰ ਟਰੱਕਾਂ ਦੇ ਟਰੱਕ ਵੇਚੇ, ਇਹਨਾਂ ਸਾਰੀ ਉਮਰ ਜੇਲ੍ਹ ਦੇ ਵਿੱਚ। ਜਿਵੇਂ ਕਹਿੰਦੇ ਨੇ ਕਾਲੇ ਪਾਣੀ ਗਈਆਂ ਤਾਂ ਹੱਡੀਆਂ ਹੀ ਵਾਪਸ ਆਉਂਦੀਆਂ ਨੇ, ਯਾਨੀ ਕਿ ਜਿਹੜੇ ਕਾਲੇ ਪਾਣੀ ਜਾਂਦੇ ਨੇ ਨਾ, ਉਹਨਾਂ ਦੀਆਂ ਹੱਡੀਆਂ ਹੀ ਵਾਪਸ ਆਉਂਦੀਆਂ ਨੇ। ਫਿਰ ਇਹਨਾਂ ਨਾਲ ਵੀ ਉਦਾਂ ਹੀ ਹੋਵੇ। ਪੰਜਾਬ ਨੂੰ ਨਸ਼ੇ ਤੇ ਲਾਇਆ ਇਹਨਾਂ ਨੇ, ਚਿੱਟੇ ਦੇ ਨਾਲ ਹਜ਼ਾਰਾਂ ਘਰ ਉਜਾੜੇ ਇਹਨਾਂ ਨੇ। ਚਲੋ ਗੱਲ ਮੁਕਾਈਏ ਲਾਸਟ ਵਿੱਚ ਵੀ ਮਾਨਯੋਗ ਹਾਈ ਕੋਰਟ ਅਦਾਲਤ ਵੱਲੋਂ ਖਹਿਰਾ ਸਾਹਿਬ ਦੀ ਜਿਹੜੀ ਅਗਾਂਹ ਵਧਾਊ ਜ਼ਮਾਨਤ ਦੀ ਅਰਜ਼ੀ ਲਾਈ ਸੀ, ਉਹ ਰੱਦ ਕਰ ਦਿੱਤੀ ਹੈ। ਮਤਲਬ ਵੀ ਹੁਣ ਜਿਹੜਾ ਚੋਟੀ ਦਾ ਬੈਲੀ ਸੀ ਨਾ, ਜਿਹੜਾ ਕਹਿੰਦਾ ਸੀ ਭਗਵੰਤ ਮਾਨ ਨੂੰ ਐਂ ਕਰ ਦਿਆਂਗੇ, ਭੰਡ ਕਹਿੰਦਾ ਸੀ ਭਗਵੰਤ ਮਾਨ ਨੂੰ, ਇਹ ਜਾਣੀ ਕਿ ਹੁਣ ਇਹ ਰਗੜਿਆ ਗਿਆ ਤੇ ਰਗੜਿਆ ਜਾਣਾ ਵੀ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।